ਤੁਹਾਡੇ ਪਿਤਾ ਨੂੰ ਪੁਲਿਸ ਨੇ ਜਿਸ ਕਾਰਵਾਈ ਦੇ ਤਹਿਤ ਚੁੱਕਿਆ, ਕੀ ਕਹਿਣਾ ਚਾਹੋਗੇ ਤੁਸੀਂ?
ਆਹ ਪੁਲਿਸ ਦੀ ਇਹ ਤਾਂ ਇੰਨਾ ਕੁ ਤਾਂ ਆਪਾਂ ਨੂੰ ਐ ਹੁੰਦਾ ਵੀ ਯਾਰ ਹਾਂ, ਪੁਲਿਸ ਕੁਛ ਨਾ ਕੁਛ ਤਾਂ ਕਰੂਗੀ, ਹਨਾ। ਪਰ ਜੇ ਆਪਾਂ ਉਵੇਂ ਦੇਖੀਏ ਤਾਂ ਵੀਰੇ 75 ਸਾਲਾ ਬੰਦਾ, ਹਨਾ, ਉਹ ਉੱਤੋਂ ਕੈਂਸਰ ਦੇ ਪੇਸ਼ੈਂਟ ਨੇ। ਜੇ ਇਹ ਜਿਹੇ ਤਰੀਕੇ ਨਾਲ, ਮਤਲਬ ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਦੇ ਐਕਸ਼ਨ ਨੂੰ ਨਹੀਂ ਕਹਿੰਦਾ, ਪਰ ਐਕਸ਼ਨ ਦੀ ਵੇ ਨੂੰ ਕਹਿੰਦਾ ਵੀ ਉਹ ਵੇ ਠੀਕ ਨਹੀਂ ਸੀ। ਉਹ ਘੱਟੋ ਘੱਟ ਐਦਾਂ ਦਾ ਵਤੀਰਾ ਨਹੀਂ ਡਿਜ਼ਰਵ ਕਰਦੇ ਸੀਗੇ। ਉਹ ਅਕਸਰ ਇੱਕ ਸਿਰ ਦੇ ਤਾਜ ਹੁੰਦਾ ਪੱਗ, ਉਹਨਾਂ ਨੂੰ ਯਾਰ ਪਰਨਾ ਵੀ ਨਾ ਬੰਨਣ ਦਿੱਤਾ ਜਾਣਾ, ਚੱਪਲ ਵੀ ਨਾ ਪਾਉਣ ਦਿੱਤੀ ਜਾਣੀ, ਇਹ ਕੋਈ ਵੇ ਥੋੜੀ ਹੁੰਦੀ ਹੈ ਯਾਰ।
ਉਹਨਾਂ ਦੀ ਹਾਲਤ ਕਿਵੇਂ ਹੈ DMC ਦੇ ਵਿੱਚ? ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਕੋਈ ਸੂਚਨਾ ਦਿੱਤੀ ਉਹਨਾਂ ਬਾਰੇ ਜਾਂ ਤੁਹਾਨੂੰ ਉਹਨਾਂ ਨੂੰ ਮਿਲਣ ਦਿੱਤਾ?
ਨਹੀਂ, ਮੇਰੇ ਨਾਲ ਨਾ ਤਾਂ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਕੋਈ ਕੰਟੈਕਟ ਕੀਤਾ, ਨਾ ਕੋਈ ਮੇਰੀ ਆਪ ਦਾ ਸਿੱਧਾ ਕੰਟੈਕਟ ਹੋ ਪਾ ਰਿਹਾ, ਕਿਉਂਕਿ ਉਹਨਾਂ ਦੇ ਫੋਨ ਬਾਹਰ ਆ, ਉਹਨਾਂ ਦੇ ਫੋਨ ਬੰਦ ਆ। ਵੀ ਉੱਦਾਂ ਦਾ ਸਟੇਬਲ ਆ, ਇਹੋ ਜਿਹੀ ਕੋਈ ਗੱਲ ਨਹੀਂ। ਉਹਨਾਂ ਕੁ ਮੈਨੂੰ ਵੀ ਪਤਾ ਕਿ ਹਾਂ, ਉਹ ਇਹੋ ਜਿਹੇ ਕੰਮਾਂ ਤੋਂ ਨਹੀਂ ਉਹ ਦਬਣ ਵਾਲੇ ਗੇ, ਨਾ ਉਹ ਦਬਦੇ ਹੀ ਆ। ਸਾਨੂੰ ਕੰਸਰਨ ਆ ਉਹਨਾਂ ਦੀ ਸਿਹਤ ਬਾਰੇ। ਸਾਨੂੰ ਤੁਸੀਂ ਇਹ ਤਾਂ ਦੱਸੋ ਵੀ ਯਾਰ ਉਹ ਕਿੱਥੇ ਆ। ਅਸੀਂ ਰਾਈਟ ਰੱਖਦੇ ਆ ਆਪਦੇ ਬੰਦੇ ਨਾਲ ਫੈਮਿਲੀ ਦੀ ਤਰਫੋਂ ਤਾਂ ਮਿਲ ਸਕਦੇ ਆ, ਸਾਨੂੰ ਤੁਸੀਂ ਮਿਲਾਓ ਤੁਸੀਂ। ਨਾ ਸਾਨੂੰ ਕਿਸੇ ਅਧਿਕਾਰੀ ਨੇ ਗੱਲ ਕੀਤੀ ਆ, ਨਾ ਸਾਨੂੰ ਕਿਸੇ ਕੋਈ ਇਹ ਦੱਸਿਆ ਵੀ ਉਹ ਠੀਕ ਨੇ, ਜਾਂ ਮਤਲਬ ਕਿ ਈਵਨ ਕਿ ਯਾਰ ਕੋਈ ਨਿੱਕੀ ਜਿਹੀ ਵੀ ਗੱਲ ਨਹੀਂ ਕੀਤੀ ਦੱਸੀ ਮੈਨੂੰ ਹੁਣ ਤੱਕ।
khinoriborder ਤੇ ਮੌਜੂਦ ਹਾਂ ਤੇ ਮੇਰੇ ਨਾਲ ਕਿਸਾਨ ਲੀਡਰ jagjit singh dallewal ਜੀ ਦੇ ਸੁਪੁੱਤਰ ਮੌਜੂਦ ਨੇ, gurpindersingh. ਗੁਰਪਿੰਦਰ ਜੀ, ਤੁਹਾਡੇ ਪਿਤਾ ਨੂੰ ਪੁਲਿਸ ਨੇ ਜਿਸ ਕਾਰਵਾਈ ਦੇ ਤਹਿਤ ਚੁੱਕਿਆ, ਕੀ ਕਹਿਣਾ ਚਾਹੋਗੇ ਤੁਸੀਂ?
ਆਹ ਪੁਲਿਸ ਦੀ ਇਹ ਤਾਂ ਇੰਨਾ ਕੁ ਤਾਂ ਆਪਾਂ ਨੂੰ ਐ ਹੁੰਦਾ ਵੀ ਯਾਰ ਹਾਂ, ਪੁਲਿਸ ਕੁਛ ਨਾ ਕੁਛ ਤਾਂ ਕਰੂਗੀ, ਹਨਾ। ਪਰ ਜੇ ਆਪਾਂ ਉਵੇਂ ਦੇਖੀਏ ਤਾਂ ਵੀਰੇ 75 ਸਾਲਾ ਬੰਦਾ, ਹਨਾ, ਉਹ ਉੱਤੋਂ ਕੈਂਸਰ ਦੇ ਪੇਸ਼ੈਂਟ ਨੇ। ਜੇ ਇਹ ਜਿਹੇ ਤਰੀਕੇ ਨਾਲ, ਮਤਲਬ ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਦੇ ਐਕਸ਼ਨ ਨੂੰ ਨਹੀਂ ਕਹਿੰਦਾ, ਪਰ ਐਕਸ਼ਨ ਦੀ ਵੇ ਨੂੰ ਕਹਿੰਦਾ ਵੀ ਉਹ ਵੇ ਠੀਕ ਨਹੀਂ ਸੀ। 5-7 ਲੱਖ ਬੰਦਾ ਉਹਦਾ ਕੇਡਰ ਆ ਉਹਦੀ ਜਥੇਬੰਦੀ ਦਾ, ਉਹ 5-7 ਲੱਖ ਬੰਦੇ ਨੂੰ ਰੀਪ੍ਰਜ਼ੈਂਟ ਕਰਦਾ, ਉਹ ਘੱਟੋ ਘੱਟ ਐਦਾਂ ਦਾ ਵਤੀਰਾ ਨਹੀਂ ਡਿਜ਼ਰਵ ਕਰਦੇ ਸੀਗੇ। ਉਹ ਅਕਸਰ ਇੱਕ ਸਿਰ ਦੇ ਤਾਜ ਹੁੰਦਾ ਪੱਗ, ਉਹਨਾਂ ਨੂੰ ਯਾਰ ਪਰਨਾ ਵੀ ਨਾ ਬੰਨਣ ਦਿੱਤਾ ਜਾਣਾ, ਚੱਪਲ ਵੀ ਨਾ ਪਾਉਣ ਦਿੱਤੀ ਜਾਣੀ, ਇਹ ਕੋਈ ਵੇ ਥੋੜੀ ਹੁੰਦੀ ਹੈ ਯਾਰ। ਆਪਾਂ ਘੱਟ ਤੋਂ ਘੱਟ ਬੰਦੇ ਨੂੰ ਕਹਿੰਦੇ ਆ ਵੀ ਚਲੋ ਕੋਈ ਨਹੀਂ ਕੱਪੜੇ ਪਾ ਲਓ, ਹਨਾ। ਉਹਨਾਂ ਨੇ ਉਹ ਵੀ ਨਹੀਂ ਪਾਉਣ ਦੇ ਟਾਈਮ ਦਿੱਤਾ ਯਾਰ, ਇਹ ਕੋਈ ਗੱਲ ਥੋੜੀ ਹੁੰਦੀ ਹੈ। ਮੈਂ ਇਸ ਚੀਜ਼ ਨੂੰ ਨਿੰਦਣਯੋਗ ਹੀ ਕਵਾਂਗੇ ਵੀ ਨਿੰਦਣਯੋਗ ਆ ਯਾਰ, ਵੀ ਇਦਾਂ ਥੋੜੀ ਹੁੰਦਾ।
ਤੁਹਾਨੂੰ ਹੁਣ ਤੱਕ ਉਹਨਾਂ ਦੀ ਕੀ ਖਬਰ ਮਿਲੀ ਹੈ ਵੀ ਉਹਨਾਂ ਦੀ ਹਾਲਤ ਕਿਵੇਂ ਹੈ DMC ਦੇ ਵਿੱਚ? ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਕੋਈ ਸੂਚਨਾ ਦਿੱਤੀ ਉਹਨਾਂ ਬਾਰੇ ਜਾਂ ਤੁਹਾਨੂੰ ਉਹਨਾਂ ਨੂੰ ਮਿਲਣ ਦਿੱਤਾ?
ਨਹੀਂ, ਮੇਰੇ ਨਾਲ ਨਾ ਤਾਂ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਕੋਈ ਕੰਟੈਕਟ ਕੀਤਾ, ਨਾ ਕੋਈ ਮੇਰੀ ਆਪ ਦਾ ਸਿੱਧਾ ਕੰਟੈਕਟ ਹੋ ਪਾ ਰਿਹਾ, ਕਿਉਂਕਿ ਉਹਨਾਂ ਦੇ ਫੋਨ ਬਾਹਰ ਆ, ਉਹਨਾਂ ਦੇ ਫੋਨ ਬੰਦ ਆ। ਉਹਨਾਂ ਨਾਲ ਜਿਹੜਾ ਕੋਈ ਇੱਕ ਮੁੰਡਾ ਭੇਜਿਆ ਸੀਗਾ ਨਾਲ, ਉਹ ਵੀ ਬਾਹਰ ਆ, ਉਹਦਾ ਫੋਨ ਬਾਹਰ ਆ।
ਉਹਨਾਂ ਨਾਲ ਕੋਈ ਕੰਟੈਕਟ ਨਹੀਂ ਹੋ ਪਾ ਰਿਹਾ। ਜਿੰਨੀ ਕੁ ਅੱਗੋਂ ਪਿੱਛੋਂ ਆਪਾਂ ਨੂੰ ਖਬਰ ਪਤਾ ਲੱਗ ਰਹੀ ਹੈ, ਉਨੀ ਕੁ ਇਹ ਪਤਾ ਲੱਗ ਰਹੀ ਆ ਵੀ ਉੱਦਾਂ ਦਾ ਸਟੇਬਲ ਆ, ਇਹੋ ਜਿਹੀ ਕੋਈ ਗੱਲ ਨਹੀਂ। ਉਹਨਾਂ ਕੁ ਮੈਨੂੰ ਵੀ ਪਤਾ ਕਿ ਹਾਂ, ਉਹ ਇਹੋ ਜਿਹੇ ਕੰਮਾਂ ਤੋਂ ਨਹੀਂ ਉਹ ਦਬਣ ਵਾਲੇ ਗੇ, ਨਾ ਉਹ ਦਬਦੇ ਹੀ ਆ, ਉਹ ਸਟੇਬਲ ਹੀ ਆ, ਐਡੀ ਗੱਲ ਨਹੀਂ ਹੈਗੀ ਕਿ ਉਹਨਾਂ ਦਾ ਤਾਂ ਮਤਲਬ ਕਿ ਮੇਨ ਤਾਂ ਮੈਨੂੰ ਜਿੰਨੀ ਕੁ ਗੱਲ ਦਾ ਪਤਾ ਲੱਗਾ ਕਿ ਆ ਰੀਸੈਂਟਲੀ ਹੁਣ ਕਿਤੇ ਉਹਨਾਂ ਦਾ ਸ਼ੂਗਰ ਮਾੜਾ ਮੋਟਾ ਫਲਕਚੁਏਟ ਕੀਤਾ। ਹੁਣ ਇਹ ਨਹੀਂ ਪਤਾ ਕਿੰਨਾ ਕੀਤਾ ਕਿੰਨਾ ਨਹੀਂ ਕੀਤਾ, ਉਹ ਆਪਾਂ ਨੂੰ ਮਤਲਬ ਕਿ ਆਉਣ ਵਾਲੇ ਟਾਈਮ 'ਚ ਆਪਾਂ ਨੂੰ ਪਤਾ ਲੱਗ ਜੂਗਾ ਵੀ ਕੀ ਕੀ ਗੱਲ ਸੀਗੀ ਨਹੀਂ ਸੀਗੀ। ਜਿੰਨਾ ਕੁ ਮੈਨੂੰ ਪਤਾ ਲੱਗਾ ਉਹ ਇੰਨੀ ਕੁ ਗੱਲ ਆ।
ਸੁਣਨ ਦੇ ਵਿੱਚ ਇਹ ਆਇਆ ਸੀ ਕਿ ਡੱਲੇਵਾਲ ਜੀ ਦਾ ਜੋ ਪੋਤਾ ਹੈ, ਜੋ ਤੁਹਾਡਾ ਬੇਟਾ ਹੈ, ਉਹਦੇ ਲਗਾਤਾਰ ਉਹ ਕਹਿ ਰਿਹਾ ਕਿ ਮੇਰੇ ਦਾਦਾ ਜੀ ਦੇ ਨਾਲ ਗੱਲ ਕਰਾਓ। ਡੱਲੇਵਾਲ ਜੀ ਦਾ ਵੀ ਪੋਤੇ ਦੇ ਨਾਲ ਪਿਆਰ ਬਹੁਤ ਹੈ ਤੇ ਉਹਨਾਂ ਨਾਲ ਵੀ ਨਹੀਂ ਗੱਲਬਾਤ ਕਰਨ ਦਿੱਤੀ ਜਾ ਰਹੀ, ਪਰਿਵਾਰ ਨਾਲ ਕੋਈ ਸੰਪਰਕ ਨਹੀਂ ਕਰਨ ਦਿੱਤਾ ਜਾ ਰਿਹਾ ਤੇ ਐ ਉਹਨਾਂ ਨੂੰ ਬੰਧਕ ਬਣਾ ਕੇ ਰੱਖਿਆ ਹੋਇਆ ਹੈ। ਤੇ ਅਜਿਹੀਆਂ ਚਾਲਾਂ ਕਿੰਨੀ ਕੁ ਦੇਰ ਤੱਕ ਚੱਲਣਗੀਆਂ?
ਮੈਂ ਨਾ ਕੱਲ ਜਦੋਂ ਦੀ ਇਹ ਗੱਲ ਆ ਵੀਰੇ, ਮੈਂ ਉਦੋਂ ਬਾਅਦ ਇੱਕ ਇੰਟਰਵਿਊ 'ਚ ਮਤਲਬ ਕਿ ਆਡੀਓ ਕਾਲ ਕਰਕੇ ਉਹਨਾਂ ਨੇ ਮੇਰੇ ਨਾਲ ਇੰਟਰਵਿਊ ਕੀਤੀ ਸੀ, ਉਹਨਾਂ ਨਾਲ ਮੈਂ ਇਹ ਗੱਲ ਜ਼ਰੂਰ ਦੱਸੀ ਸੀ ਕਿ ਯਾਰ ਸਾਨੂੰ ਕੰਸਰਨ ਆ ਉਹਨਾਂ ਦੀ ਸਿਹਤ ਬਾਰੇ, ਸਾਨੂੰ ਤੁਸੀਂ ਇਹ ਤਾਂ ਦੱਸੋ ਵੀ ਯਾਰ ਉਹ ਕਿੱਥੇ ਆ, ਅਸੀਂ ਰਾਈਟ ਰੱਖਦੇ ਆ ਆਪਦੇ ਬੰਦੇ ਨਾਲ, ਫੈਮਿਲੀ ਦੀ ਤਰਫੋਂ ਤਾਂ ਮਿਲ ਸਕਦੇ ਆ, ਸਾਨੂੰ ਤੁਸੀਂ ਮਿਲਾਓ ਤਾਂ ਸਹੀ। ਨਾ ਸਾਨੂੰ ਕਿਸੇ ਅਧਿਕਾਰੀ ਨੇ ਗੱਲ ਕੀਤੀ ਆ, ਨਾ ਸਾਨੂੰ ਕਿਸੇ ਕੋਈ ਇਹ ਦੱਸਿਆ ਵੀ ਉਹ ਠੀਕ ਨੇ, ਜਾਂ ਮਤਲਬ ਕਿ ਈਵਨ ਕਿ ਯਾਰ ਕੋਈ ਨਿੱਕੀ ਜਿਹੀ ਵੀ ਗੱਲ ਨਹੀਂ ਦੱਸੀ ਮੈਨੂੰ ਹੁਣ ਤੱਕ। ਇਸੇ ਕਰਕੇ ਉਹਨਾਂ ਨਾਲ ਅਕਸਰ ਹੁਣ ਬੱਚਾ ਉਹ ਹਨਾ, ਉਹਨੂੰ ਨਹੀਂ ਪਤਾ ਗਾ ਕਿ ਕੀ ਹੋ ਰਿਹਾ ਹਨਾ, ਉਹਦੀ ਤਾਂ ਇੱਕੋ ਹੀ ਜਿੱਦ ਫੜੀ ਹੋਈ ਆ, ਕਿਉਂਕਿ ਉਹਨਾਂ ਦੀ ਦੋਵਾਂ ਦਾਦੇ ਪੋਤੇ ਦੀ ਦਿਨ 'ਚ 2-3 ਵਾਰੀ ਤਾਂ ਕਾਲ ਹੁੰਦੀ ਸੀ ਹਨਾ। ਹਾਂ, ਹੁਣ 2 ਦਿਨ ਹੋ ਗਏ, ਹੁਣ ਅਕਸਰ ਗੱਲ ਨਹੀਂ ਹੋਈ ਤਾਂ ਨੈਚੁਰਲੀ ਉਹਦਾ ਥੋੜ੍ਹਾ ਜਿਹਾ ਤਾਂ ਇਹ ਬਣੂਗੀ ਵੀ ਯਾਰ ਨਹੀਂ ਹੋ ਰਹੀ ਗੱਲ ਹਨਾ, ਕਿਉਂ ਨਹੀਂ ਹੋ ਰਹੀ। ਉਹ ਅਕਸਰ ਜਿੰਨੀ ਕੁ ਗੱਲ ਉਹਦੇ ਨਾਲ ਅਕਸਰ ਹੁਣ ਮੇਰੇ ਥਰੂ ਗਈ ਕਿ ਯਾਰ ਉਹ ਦਾਦਾ ਦਾਦਾ ਜਾਂ ਡੈਡੀ ਡੈਡੀ ਕਹਿੰਦਾ, ਉਹ ਡੈਡੀ ਨਾਲ ਮੇਰੀ ਗੱਲ ਕਰਾਓ, ਡੈਡੀ ਕੋਲੇ ਮੈਨੂੰ ਲੈ ਕੇ ਚੱਲੋ। ਪਰ ਮੈਂ ਸਿਰਫ ਇਹ ਸੀਗਾ ਕਿ ਯਾਰ ਜੇ ਉਹ ਜਾਊਗਾ ਤਾਂ ਇਹ ਨਾ ਹੋਵੇ ਵੀ ਕੋਈ ਵੀਕ ਪੁਆਇੰਟ ਹੋ ਜਾਵੇ ਹਨਾ, ਪਰ ਉਹ ਵੀਕ ਪੁਆਇੰਟ ਹੈ ਨਹੀਂ, ਉਹ ਸਟਰੋਂਗ ਪੁਆਇੰਟ ਹੀ ਹੈ, ਐਡੀ ਗੱਲ ਨਹੀਂ ਗੀ। ਪਰ ਕਈ ਵਾਰੀ ਐਂ ਹੁੰਦਾ ਵੀ ਉਹ ਟਾਈਮ ਦੀ ਨਜ਼ਾਕਤ ਇਹੋ ਜਿਹੀ ਹੋ ਜਾਂਦੀ ਆ। ਤੇ ਕੋਈ ਨਹੀਂ, ਆਉਣ ਵਾਲੇ ਦਿਨਾਂ 'ਚ ਆਪਾਂ ਦੇਖਾਂਗੇ, ਇਹੋ ਜਿਹੀ ਗੱਲ ਨਹੀਂ ਹੈਗੀ ਕਿ ਇਹੋ ਜਿਹੀਆਂ ਕੋਝੀਆਂ ਚਾਲਾਂ ਤੋਂ ਕੋਈ ਨਾ ਤਾਂ ਉਹ ਦਬਣ ਵਾਲਾ ਨਾ ਉਹ ਦਬਣ ਵਾਲਾ, ਮਿਲਣਗੇ, ਜ਼ਰੂਰ ਮਿਲਣਗੇ।
ਤੁਹਾਡੀ ਤੁਹਾਡੇ ਫਾਦਰ ਸਾਹਿਬ ਨਾਲ ਅਟੈਚਮੈਂਟ ਕਿਵੇਂ ਹੈ, ਤੁਹਾਡੀ ਬਾਉਂਡਿੰਗ ਕਿਵੇਂ ਹੈ, ਤੁਹਾਨੂੰ ਉਹ ਕੀ ਸਿੱਖਿਆ ਦਿੰਦੇ ਨੇ, ਕੀ ਸਿਖਾਉਂਦੇ ਨੇ?
ਸਿੱਖਿਆ, ਉਹਨਾਂ ਦੀ ਸਿੱਖਿਆ ਤਾਂ ਜਿਹੜੀ ਜ਼ਰੂਰੀ ਆ, ਉਦੋਂ ਵੱਡੀ ਸਿੱਖਿਆ ਜਿਹੜੀ ਆਪਾਂ ਨੂੰ ਗੁਰੂ ਸਾਹਿਬਾਨਾਂ ਨੇ ਦਿੱਤੀ ਆ ਆਪਾਂ ਨੂੰ, ਉਹ ਸਿੱਖਿਆ ਦੀ ਉਹੀ ਸਿੱਖਿਆ ਮੈਨੂੰ ਉਹਨਾਂ ਨੇ ਦਿੱਤੀ ਆ ਜਿਹੜੀ ਉਹਨਾਂ ਨੇ ਦਿੱਤੀ ਆ। ਅਕਸਰ ਕਿ ਜਿਹੜੀਆਂ ਆਪਣੀਆਂ ਹਨਾ ਹੁੰਦੀਆਂ ਅਟੈਚਮੈਂਟ ਆ, ਇੱਕ ਪਿਓ ਦੀ ਤੇ ਪੁੱਤ ਨਾਲ ਅਟੈਚਮੈਂਟ ਜਿਹੇ ਜਿਹੀ ਹੁੰਦੀ ਆ, ਉਦੋਂ ਕੋਈ ਦੋ ਪੈਸੇ ਸਾਡੀ ਚੰਗੀ ਹੋਊਗੀ, ਇਹੋ ਜਿਹੀ ਗੱਲ ਨਹੀਂ ਹੈਗੀ ਗੀ। ਕਿਉਂਕਿ ਜਦੋਂ ਕੋਈ ਬੰਦਾ ਘਰ ਤੋਂ ਬਾਹਰ ਨਿਕਲਦਾ ਕਿਸੇ ਵੀ ਅੱਡ ਪ੍ਰੋਫੈਸ਼ਨ 'ਚ ਨਾ, ਉਹਨੂੰ ਜੇ ਪਿੱਛੋਂ ਘਰ ਤੋਂ ਸਪੋਰਟ ਮਿਲੂਗੀ ਮੋਰਲੀ ਔਰ ਫਾਈਨੈਂਸ਼ੀਅਲੀ, ਉਹ ਫੇਰ ਹੀ ਨਿਕਲ ਪਾਉਂਦਾ।
ਉਹ ਇਸੇ ਕਰਕੇ ਹੀ ਨਿਕਲ ਪਾਏ ਕਿ ਸਾਡਾ ਬੌਂਡ ਇੱਕ ਦੂਜੇ ਨਾਲ ਵਧੀਆ ਸੀ। ਨਾ ਉਹਨਾਂ ਨੂੰ ਮੋਰਲੀ ਕੋਈ ਸਪੋਰਟ 'ਚ ਬ੍ਰੇਕਡਾਊਨ ਆਇਆ, ਨਾ ਕੋਈ ਫਾਈਨੈਂਸ਼ੀਅਲੀ ਆਇਆ, ਹਨਾ। ਉਹ ਚੀਜ਼ਾਂ ਕਰਕੇ ਸਾਡਾ ਉਹੀ ਦੱਸ ਦਿੰਦੀਆਂ ਵੀ ਅਕਸਰ ਹੁਣ 30 ਸਾਲ ਹੋ ਗਏ, ਹਨਾ, 15 ਸਾਲ ਤਾਂ ਮੈਨੂੰ ਹੋ ਗਏ ਉਹ ਪਿੱਛੇ, ਹਨਾ, ਬੈਕ ਨਾ ਬੈਕ, ਤੇ ਬਹੁਤ ਠੀਕ ਆ। ਉਹਨਾਂ ਨੇ ਅਕਸਰ ਹੁਣ ਜੇ ਮੰਨ ਲਓ ਮੈਂ ਉਧਰਲਾ ਪਾਸਾ ਛੱਡ ਕੇ ਕਿਸਾਨਾਂ ਕੰਨੀ ਆਇਆ ਤਾਂ ਉਹਨਾਂ ਦੀ ਇਹੀ ਸਿੱਖਿਆ ਸੀਗੀ ਕਿ ਯਾਰ ਇਹ ਜ਼ਰੂਰੀ ਆ, ਹਨਾ, ਜ਼ਿੰਦਗੀ ਜ਼ਰੂਰੀ ਨਹੀਂ, ਜਿਨ੍ਹਾਂ ਦਾ ਆਪਾਂ ਚਿਹਰਾ ਬਣੇ ਵੇ ਆ ਉਹ ਜ਼ਰੂਰੀ ਆ। ਮੈਂ ਉਹਨਾਂ ਕੋਲ ਹੀ ਆਇਆ, ਉਹਨਾਂ ਦੀ ਸਿੱਖਿਆ ਕਰਕੇ ਹੀ ਆਇਆ।
ਤੇ ਸਾਡੇ ਮਾਧਿਅਮ ਦੇ ਰਾਹੀਂ ਕੀ ਅਪੀਲ ਕਰਨਾ ਚਾਹੋਗੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ?
ਕਿਸਾਨ ਜਿੰਨਿਆਂ ਕੁ ਤੱਕ ਤਾਂ ਮੈਸੇਜ ਜਾ ਰਿਹਾ, ਹਨਾ, ਹੌਲੀ ਹੌਲੀ ਜਿਵੇਂ ਜਿਵੇਂ ਮੈਸੇਜ ਚੱਲ ਰਿਹਾ ਉਵੇਂ ਉਵੇਂ ਆਪਾਂ ਆ ਰਹੇ ਆ ਕਿਸਾਨ। ਪਰ ਮੈਂ ਇਹੀ ਗੱਲ ਕਹੂੰਗਾ ਕਿ ਜਿਹੜੇ ਸੰਘਰਸ਼ੀ ਲੋਕ ਹੁੰਦੇ ਆ, ਪੰਜਾਬ ਦੇ ਤਾਂ ਹਿੱਸੇ 'ਚ ਹੀ ਹਮੇਸ਼ਾ ਵਾਸਤੇ ਜੰਗਾਂ ਆਈਆਂ। ਜਿੰਨੇ ਵੀ ਸੰਘਰਸ਼ੀ ਲੋਕ ਹੁੰਦੇ ਆ ਉਹਨਾਂ ਨੂੰ ਸੱਦਿਆਂ ਦੀ ਲੋੜ ਨਹੀਂ ਹੁੰਦੀ ਕਿ ਉਹ ਆਪਦੀ ਜ਼ਮੀਰ ਦੀ ਆਵਾਜ਼ ਸੁਣਦੇ ਆ ਤੇ ਜ਼ਮੀਰ ਦੇ ਆਵਾਜ਼ ਨਾਲ ਹੀ ਆਓ। ਕਿਸੇ ਦਾ ਸੱਦਾ ਉਡੀਕੋ ਨਾ ਕਿ ਮੈਨੂੰ ਉਹ ਕਹੂਗਾ ਮੈਂ ਤਾਂ ਜਾਊਂਗਾ ਜਾਂ ਮੈਨੂੰ ਕੋਈ ਉਹ ਕਹੂਗਾ। ਤੁਸੀਂ ਆਪਦੇ ਆਪਦੇ ਦਿਲ ਤੇ ਹੱਥ ਰੱਖ ਕੇ ਕਹੋ ਵੀ ਮੇਰਾ ਦਿਲ ਕਹਿ ਰਿਹਾ, ਜੇ ਦਿਲ ਕਹਿ ਰਿਹਾ ਤਾਂ ਖਨੌਰੀ ਨੂੰ ਆ ਜਾਓ। ਕਿਸੇ ਦੇ ਸੱਦੇ ਦੀ ਲੋੜ ਨਹੀਂ ਹੁੰਦੀ ਕਿ ਮੈਂ ਵੀ ਕਿਸੇ ਦੇ ਸੱਦੇ ਦੀ ਉਡੀਕ ਨਹੀਂ ਕੀਤੀ ਸੀ, ਮੈਂ ਵੀ ਆਪ ਹੀ ਆਇਆ। ਸਾਰੇ ਆਪਦੇ ਆਪ ਹੀ ਆਉਣ, ਇਹਦੇ 'ਚ ਕੋਈ ਐਡੇ ਸੱਦੇ ਦੀ ਲੋੜ ਨਹੀਂ ਹੁੰਦੀ।
ਧੰਨਵਾਦ ਜੀ ਬਹੁਤ ਬਹੁਤ।
Thank.
ਸੁਣਿਆ ਤੁਸੀਂ gurpindersingh ਨੂੰ, ਜੋ ਜਗਜੀਤ ਸਿੰਘ ਡੱਲੇਵਾਲ ਦੇ ਸੁਪੁੱਤਰ ਨੇ। ਉਹਨਾਂ ਨੇ ਕਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੇ ਜੋ ਉਹ ਇਹਨਾਂ ਪੁਲਿਸ ਦੇ ਕਾਰਨਾਮਿਆਂ ਤੋਂ ਨਹੀਂ ਡਰਦੇ, ਉਹਨਾਂ ਦੇ ਹੌਸਲੇ ਬੁਲੰਦ ਨੇ ਤੇ ਸਾਡੇ ਪਰਿਵਾਰ ਦੇ ਵੀ ਹੌਸਲੇ ਬੁਲੰਦ ਨੇ। ਕੈਮਰਾ ਪਰਸਨ Lalta Prasad ਦੇ ਨਾਲ ashraphdhuddy, ABP Sanjha, khinoriborder.